ਭਾਵੇਂ ਮਨਿੰਦਰਜੀਤ ਸਿੱਧੂ ਹੁਣਾਂ ਤੇ ਪਰਚਾ ਰੱਦ ਹੋ ਗਿਆ, ਪਰ ਆਪਾਂ ਦੇਖਦੇ ਹਾਂ ਕਿ ਇਸ ਪਰਚੇ ਪਿੱਛੇ ਜਿਹੜੀ ਮਾਨਸਿਕਤਾ, ਉਹ ਆਵਾਜ਼ ਬੰਦ ਕਰਨ ਦੀ ਮਾਨਸਿਕਤਾ ਸੀ, ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਆ। ਪਰ ਮੈਂ ਇੱਕ ਦੋ ਗੱਲਾਂ ਜ਼ਰੂਰ ਕਰਨੀਆਂ ਚਾਹੂੰਗਾ ਕਿ ਮਨਿੰਦਰਜੀਤ ਸਿੱਧੂ ਹੁਣਾਂ ਨੇ ਜਿਹੜਾ ਲੋਕ ਆਵਾਜ਼ ਟੀਵੀ ਬਣਾਇਆ, ਬਹੁਤ ਸੀਮਿਤ ਸਾਧਨਾਂ ਦੇ ਵਿੱਚ ਬਣਾਇਆ। ਜਿਵੇਂ ਆਮ ਪਿੰਡਾਂ ਦੇ ਮੁੰਡੇ ਨਾ ਉੱਠ ਕੇ ਚੰਗਾ ਸੋਚਦੇ ਯਾਰ ਅਸੀਂ ਕੁਝ ਕਰਨਾ, ਚੰਗਾ ਕਰਨਾ, ਉਸ ਸੋਚ ਦੇ ਵਿੱਚੋਂ ਲੋਕ ਆਵਾਜ਼ ਟੀਵੀ ਬਣਾਇਆ। ਆਪਾਂ ਦੇਖਦੇ ਹਾਂ ਕਿ ਕਿਸਾਨ ਅੰਦੋਲਨ ਜਦੋਂ ਉੱਠਿਆ, ਬਹੁਤ ਸਾਰੇ ਚੈਨਲ ਬਣੇ। ਕੋਈ ਕਹਿੰਦੇ ਸੀ ਅਸੀਂ ਬਹੁਤ ਜ਼ਿਆਦਾ ਪੰਜਾਬ ਪੱਖੀ ਆ, ਕੋਈ ਬਹੁਤ ਜ਼ਿਆਦਾ ਵੱਡੀਆਂ ਵੱਡੀਆਂ ਗੱਲਾਂ ਕਰਦਾ ਸੀ, ਪਰ ਅੱਜ ਉਹ ਕੋਈ ਵੀ ਚੈਨਲ ਦੇਖਦੇ ਆ, ਉਹ ਹਵਾ 'ਚ ਪਤਾ ਨਹੀਂ ਕਿੱਥੇ ਉੱਡ ਉੱਡ ਗਏ ਆ, ਪਰ ਲੋਕ ਆਵਾਜ਼ ਟੀਵੀ ਉਵੇਂ ਹੀ ਖੜਾ, ਕਿਉਂਕਿ ਇਹਨੇ ਲੋਕਾਂ ਦੀ ਗੱਲ ਕੀਤੀ ਆ। ਜਦੋਂ ਕਿਸਾਨ ਅੰਦੋਲਨ ਉੱਠਦਾ, ਜਦੋਂ ਚੈਨਲ ਬਹੁਤ ਸਾਰੇ ਆਉਂਦੇ ਆ, ਤਾਂ ਇੱਕ ਵਾਰੀ ਲੋਕਾਂ ਨੂੰ ਲੱਗਦਾ ਕਿ ਸ਼ਾਇਦ ਚੰਗੀ ਗੱਲ ਕਰਨਗੇ, ਪਰ ਬਹੁਤ ਸਾਰੇ ਚੈਨਲ ਆ ਉਹ ਕਿਸਾਨਾਂ ਦੇ ਉਲਟ ਖਬਰਾਂ ਲਾਉਣੀਆਂ ਸ਼ੁਰੂ ਕਰਤੀਆਂ। ਉਹ ਸਰਕਾਰ ਦਾ IT cell ਬਣ ਕੇ ਖਬਰਾਂ ਲਾਉਣੀਆਂ ਸ਼ੁਰੂ ਕਰਤੀਆਂ ਸੀ ਉਹਨਾਂ ਨੇ। ਤਾਂ ਇੱਕ ਹਲਕੇ ਜਿਹੇ ਮਾਈਕ ਨਾਲ ਛੋਟੀ ਜੀ ਦੁਕਾਨ ਛੱਡ ਕੇ ਮਨਿੰਦਰਜੀਤ ਸਿੱਧੂ ਨੇ ਚੈਨਲ ਚਲਾਇਆ, ਕਿਉਂਕਿ ਉਹ ਪਹਿਲਾਂ ਵੀ ਅਖਬਾਰਾਂ ਨਾਲ ਤਾਂ ਜੁੜਿਆ ਹੋਇਆ ਸੀਗਾ, ਚੰਗਾ ਸੋਚਣ ਨਾਲ ਜੁੜਿਆ ਹੋਇਆ ਸੀਗਾ, ਪਰ ਜਦੋਂ ਚੰਗਾ ਲਗਾਤਾਰ ਕੀਤਾ ਉਹਨੇ ਤਾਂ ਉਹ ਲੋਕਾਂ ਦੀ ਆਵਾਜ਼ ਬਣਿਆ। ਤਾਂ ਅੱਜ ਆਪਾਂ ਦੇਖਦੇ ਹਾਂ ਕਿ ਜਦੋਂ ਸਿੱਧੂ ਤੇ ਪਰਚਾ ਹੁੰਦਾ ਤਾਂ ਬਹੁਤ ਸਾਰੇ ਲੋਕ ਆ ਜਿਹੜੇ ਉਹਦੇ ਪੱਖ ਵਿੱਚ ਆਉਂਦੇ ਆ, ਕਿਸਾਨ, ਮਜ਼ਦੂਰ, ਹੋਰ ਜਿੰਨੇ ਵੀ ਜਥੇਬੰਦੀਆਂ, ਭਾਵੇਂ ਔਰਤਾਂ ਦੀਆਂ ਜਥੇਬੰਦੀਆਂ, ਉਹ ਪੱਖ ਚ ਆਈਆਂ। ਤਾਂ ਸਾਨੂੰ ਇੱਕ ਗੱਲ ਦਾ ਜ਼ਰੂਰ ਇਹ ਅੰਦਾਜ਼ਾ ਲਾ ਲੈਣਾ ਚਾਹੀਦਾ ਕਿ ਸਰਕਾਰ ਦੇ ਮਨਸ਼ੇ ਆ ਜਿਹੜੇ ਉਹ ਠੀਕ ਨਹੀਂ ਹੈਗੇ। ਉਹ ਕਿਸੇ ਵੀ ਚੰਗੀ ਆਵਾਜ਼ ਉਠਾਉਣ ਵਾਲੇ ਨੂੰ ਕਦੇ ਵੀ ਪਰਚਾ ਦੇ ਕੇ ਸਲਾਖਾਂ ਦੇ ਪਿੱਛੇ ਤੁੰਨ ਸਕਦੇ ਆ, ਪਰ ਜੇਕਰ ਤੁਸੀਂ ਸੱਚੀ ਲੋਕਾਂ ਦੀ ਆਵਾਜ਼ ਬਣੇ ਹੋਵੋਗੇ ਤਾਂ ਉਹਨਾਂ ਦੇ ਵਿੱਚ ਹਿੰਮਤ ਨਹੀਂ ਹੈਗੀ, ਲੋਕ ਮੂਹਰੇ ਕੰਧ ਬਣ ਕੇ ਖੜ ਜਾਂਦੇ ਆ। ਤਾਂ ਆਪਾਂ ਦੇਖਦੇ ਆ ਕਿ ਜਿਵੇਂ ਸਿੱਧੂ ਤੇ ਪਰਚਾ ਉਹਨਾਂ ਨੇ ਦਰਜ ਕੀਤਾ ਪਰ ਰੱਦ ਵੀ ਹੋ ਗਿਆ, ਇਹਦੇ ਪਿੱਛੇ ਵੀ ਲੋਕਾਂ ਦੀ ਤਾਕਤ ਆ। ਤੇ ਮੈਂ ਹੋਰ ਵੀ ਕੁਝ ਗੱਲਾਂ ਕਰਨੀਆਂ ਚਾਹੂੰਗਾ, ਜਿਵੇਂ ਮਨਿੰਦਰਜੀਤ ਸਿੱਧੂ ਜਿਸ ਤਰੀਕੇ ਨਾਲ ਉਹ ਕੰਮ ਕਰਦੇ ਆ, ਬਹੁਤ ਨਿਡਰਤਾ ਦੇ ਨਾਲ, ਇੱਕ ਧਾਕੜ ਬੰਦਾ ਜਿਵੇਂ ਕੰਮ ਕਰਦਾ, ਇਸ ਤਰੀਕੇ ਨਾਲ ਉਹ ਕੰਮ ਕਰਦੇ ਆ। ਤੇ ਕੋਈ ਵੀ ਨਵੇਂ ਚੈਨਲ ਵਾਲਾ ਬੰਦਾ ਉਹਨੂੰ ਫੋਨ ਲਾ ਕੇ ਕੋਈ ਹੈਲਪ ਦੀ ਕਹੇ ਨਾ, ਤਾਂ ਉਹ ਬੰਦਾ ਇਹੋ ਜਿਹਾ ਵੀ ਉਹ ਮਤਲਬ ਬਾਹਾਂ ਖੋਲ ਕੇ ਉਹ ਬੰਦੇ ਦੀ ਹੈਲਪ ਕਰਦਾ, ਯਾਰ ਵੀ ਦੱਸੋ ਕੀ ਕਰਨਾ ਚਾਹੁੰਦੇ ਹੋ, ਪਰ ਸ਼ਰਤ ਇਹ ਆ ਕਿ ਚੰਗਾ ਕਰਨ ਵਾਲਾ ਹੋਵੇ। ਤਾਂ ਅੱਜ ਆਪਾਂ ਦੇਖਦੇ ਹਾਂ ਕਿ ਜਦੋਂ ਅਸੀਂ ਮਨਿੰਦਰਜੀਤ ਸਿੱਧੂ ਲਈ ਕਹਿ ਰਹੇ ਹਾਂ ਨਾ ਕਿ ਅਸੀਂ ਉਹਦੇ ਲਈ ਆਵਾਜ਼ ਉਠਾ ਰਹੇ ਹਾਂ, ਅਸੀਂ ਉਹਦੇ ਲਈ ਨਹੀਂ, ਅਸੀਂ ਆਪਣੇ ਆਪ ਲਈ ਆਵਾਜ਼ ਉਠਾ ਰਹੇ ਹਾਂ, ਕਿਉਂਕਿ ਅੱਜ ਪੰਜਾਬ ਸਰਕਾਰ ਭਾਵੇਂ ਸੈਂਟਰ ਸਰਕਾਰ ਹੋਵੇ, ਉਹ ਆਉਂਦੇ ਸਮੇਂ ਦੇ ਵਿੱਚ ਵੱਡੇ ਸ਼ਿਕੰਜੇ ਕੱਸਣ ਜਾ ਰਹੀ ਆ। ਤਾਂ ਇਹ ਸ਼ਿਕੰਜਿਆਂ ਦੇ ਉੱਤੋਂ ਬਚਣ ਲਈ ਸਾਨੂੰ ਲੋਕਾਂ ਦੀਆਂ ਗੱਲਾਂ, ਲੋਕਾਂ ਦੇ ਮਸਲੇ ਆ ਜਿਹੜੇ ਉਹ ਅੱਗੇ ਲੈ ਕੇ ਆਉਣੇ ਪੈਣਗੇ, ਨਹੀਂ ਤਾਂ ਆਵਾਜ਼ਾਂ ਐਂ ਦਬਾਈਆਂ ਜਾਣਗੀਆਂ। ਤਾਂ ਮੈਂ ਅਖੀਰ ਦੇ ਵਿੱਚ ਇਹੀ ਕਹਿਣਾ ਚਾਹੂੰਗਾ ਕਿ ਉਹਨਾਂ ਸਾਰੇ ਲੋਕਾਂ ਦਾ ਧੰਨਵਾਦ ਜਿਨ੍ਹਾਂ ਨੇ ਜਿਵੇਂ ਮਨਿੰਦਰਜੀਤ ਸਿੱਧੂ ਦੇ ਮੂਹਰੇ ਕੰਧ ਬਣ ਕੇ ਖੜੇ ਆ। ਉਮੀਦ ਆ ਕਿ ਚੰਗੇ ਮੀਡੀਆ ਨੂੰ ਸਪੋਰਟ ਕਰਨ ਲਈ ਇਸੇ ਤਰ੍ਹਾਂ ਆਉਣਗੇ। ਅੱਜ ਆਪਾਂ ਜਦੋਂ ਦੇਖਦੇ ਹਾਂ ਮੇਨ ਸਟ੍ਰੀਮ ਮੀਡੀਆ ਜਿਹੜਾ, ਭਾਵੇਂ ਉਹਨਾਂ ਕੋਲੇ ਬਹੁਤ ਸਾਰੇ ਇਕਵਿਪਮੈਂਟ ਆ, ਬਹੁਤ ਕੁਛ ਆ, ਬਹੁਤ ਸਾਰਾ ਮੀਡੀਆ ਵਿਕ ਚੁੱਕਿਆ ਤੇ ਬਹੁਤ ਸਾਰਾ ਮੀਡੀਆ ਦਬਾਅ ਹੇਠ ਆ, ਪਰ ਉੱਥੇ ਆਮ ਜੇ ਪਿੰਡਾਂ ਤੋਂ ਉੱਠੇ ਹੋਏ ਮੁੰਡਿਆਂ ਦੇ ਬਣਾਏ ਹੋਏ ਚੈਨਲ ਆ ਜਿਹੜੇ, ਉਹ ਤੁਹਾਡੀ ਗੱਲ ਕਰਦੇ ਆ। ਤੇ ਉਹਨਾਂ ਚੈਨਲਾਂ ਨੂੰ ਜ਼ਰੂਰ ਅੱਗੇ ਲੈ ਕੇ ਆਓ ਤੇ ਉਹਨਾਂ ਦੇ ਪਿੱਛੇ ਵੀ ਖੜੋ। ਤਾਂ ਇਹੀ ਅੱਜ ਦਾ ਮੇਰਾ ਸੁਨੇਹਾ ਕਿ ਜਿਹੜਾ ਲੋਕਾਂ ਨੇ ਮਨਿੰਦਰਜੀਤ ਸਿੱਧੂ ਦਾ ਇੰਨਾ ਜ਼ਿਆਦਾ ਭਰਵਾਂ ਸਹਿਯੋਗ ਦਿੱਤਾ, ਉਮੀਦ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਚੰਗੀਆਂ ਆਵਾਜ਼ਾਂ ਨੂੰ ਇਸੇ ਤਰ੍ਹਾਂ ਲੋਕ ਆ ਜਿਹੜੇ ਉਹ ਸਾਥ ਦੇਣਗੇ।